ਗਰਮੀ ਵਿੱਚ ਰੱਖਿਆ ਸੀ ਵਿਆਹ, ਜਦੋਂ ਨਹੀਂ ਮਿਲੇ ਪੱਖੇ ਤੇ ਕੂਲਰ ਤਾਂ ਲਾ ਦਿੱਤਾ ਦੇਸੀ ਜੁਗਾੜ। ਦੋਸਤੋ, ਅਕਸਰ ਹੀ ਜ਼ਿਆਦਾਤਰ ਵਿਆਹ ਠੰਡ ਵਿੱਚ ਹੁੰਦੇ ਨੇ, ਪਰ ਕੋਈ ਕੋਈ ਆਪਣਾ ਵਿਆਹ ਗਰਮੀ ਵਿੱਚ ਵੀ ਰੱਖ ਲੈਂਦਾ ਏ, ਜਿਸ ਦੀ ਕਿ ਇੱਕ ਵੀਡੀਓ ਬੜੀ ਹੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਵਿਆਹ ਦੇ ਟੈਂਟ ਵਿੱਚ ਬਰਾਤੀਆਂ ਲਈ ਹਵਾ ਦੇਣ ਲਈ ਪੱਖਾ ਜਾਂ ਕੂਲਰ ਨਹੀਂ, ਸਗੋਂ ਟਰੈਕਟਰ ਨਾਲ ਥਰੈਸ਼ਰ ਲਗਾਇਆ ਹੋਇਆ ਏ। ਦਰਅਸਲ ਗਰਮੀ ਜ਼ਿਆਦਾ ਹੋਣ ਕਰਕੇ ਕੁੜੀ ਵਾਲਿਆਂ ਨੂੰ ਟੈਂਟ ਦੀ ਦੁਕਾਨ ਤੋਂ ਕੋਈ ਵੀ ਪੱਖਾ ਜਾਂ ਕੂਲਰ ਨਹੀਂ ਮਿਲਿਆ, ਜਿਸ ਕਰਕੇ ਪਰਿਵਾਰ ਨੇ ਆਂਢ ਗੁਆਂਢ ਵਿੱਚੋਂ ਪੱਖੇ ਤੇ ਕੂਲਰ ਇਕੱਠੇ ਕੀਤੇ, ਜੋ ਕਿ ਸਟੇਜ ਤੇ ਮੁੰਡਾ ਕੁੜੀ ਅਤੇ ਔਰਤਾਂ ਨੂੰ ਲਗਾ ਦਿੱਤੇ। ਪਰ ਜਿੱਥੇ ਖਾਣਾ ਲੱਗਿਆ ਹੋਇਆ ਸੀ, ਉੱਥੇ ਲਾਉਣ ਲਈ ਕੋਈ ਵੀ ਪੱਖਾ ਜਾਂ ਕੂਲਰ ਨਾ ਬਚਿਆ, ਤਾਂ ਇੱਕ ਨੌਜਵਾਨ ਨੇ ਬਰਾਤੀਆਂ ਨੂੰ ਹਵਾ ਦੇ ਲਈ ਟਰੈਕਟਰ ਨਾਲ ਇੱਕ ਥਰੈਸ਼ਰ ਲਗਾ ਦਿੱਤਾ ਤਾਂ ਕਿ ਬਰਾਤੀਆਂ ਨੂੰ ਗਰਮੀ ਤੋਂ ਕੁਝ ਰਾਹਤ ਮਿਲ ਸਕੇ। ਇਸ ਦਾ ਇਹ ਜੁਗਾੜ ਦੇਖ ਕੇ ਬਰਾਤੀ ਅਤੇ ਸਾਰੇ ਹੀ ਰਿਸ਼ਤੇਦਾਰ ਹੈਰਾਨ ਹੋ ਗਏ। ਪਰ ਤੁਹਾਨੂੰ ਕੀ ਲੱਗਦਾ ਹੈ ਕਿ ਇਸ ਤਰ੍ਹਾਂ ਥਰੈਸ਼ਰ ਲਗਾਉਣਾ ਸਹੀ ਹੈ ਜਾਂ ਗਲਤ? ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।